ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਫੂਲ ਮਖਾਣਿਆਂ ਦਾ ਹੈਲਦੀ ਰਾਇਤਾ ਬਣਾਈਏ। ਗਰਮੀਆਂ ਵਾਸਤੇ ਠੰਡਾ ਠਾਰ ਫੂਲ ਮਖਾਣਿਆਂ ਦਾ ਰਾਇਤਾ ਬਣਾਈਏ। ਲਓ ਜੀ, ਆਪਾਂ ਨੂੰ ਫੂਲ ਮਖਾਣਿਆਂ ਦਾ ਰਾਇਤਾ ਬਣਾਉਣ ਵਾਸਤੇ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਆ? ਸਭ ਤੋਂ ਪਹਿਲਾਂ ਤਾਂ ਜੀ ਆਪਾਂ ਦਹੀਂ ਲੈ ਲਿਆ। ਤਿੰਨ ਕੌਲੀਆਂ ਆਪਾਂ ਦਹੀਂ ਦੀਆਂ ਲੈ ਲਈਆਂ। ਇੱਕ ਇੱਕ ਕੌਲੀ ਆਪਾਂ ਫੂਲ ਮਖਾਣਿਆਂ ਦੀ ਲੈ ਲਈ ਆ। ਥੋੜ੍ਹਾ ਜਿਹਾ ਅਸੀਂ ਪੁਦੀਨਾ ਲੈ ਲਿਆ ਤਾਜ਼ਾ, ਇੱਕ ਹਰੀ ਮਿਰਚ ਲਈ ਆ ਤੇ ਨਮਕ ਲੈ ਲਿਆ ਤੇ ਥੋੜ੍ਹਾ ਜਿਹਾ ਭੁੱਜਿਆ ਹੋਇਆ ਜੀਰਾ ਪਾਉਣਾ ਜੀ। ਲਓ ਜੀ, ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਫੂਲ ਮਖਾਣਿਆਂ ਦਾ ਰਾਇਤਾ ਬਣਾਉਣਾ। ਸਭ ਤੋਂ ਤੋਂ ਪਹਿਲਾਂ ਤਾਂ ਜੀ ਆਪਾਂ ਜਿਹੜੇ ਫੂਲ ਮਖਾਣੇ ਆ, ਇਹਨਾਂ ਨੂੰ ਰੋਸਟ ਕਰਨਾ ਵਾ, ਡਰਾਈ ਰੋਸਟ ਕਰਨੇ ਆ, ਮਤਲਬ ਕਿ ਬਿਨਾਂ ਘਿਓ ਤੋਂ। ਜੇ ਆਪਾਂ ਇਹਨਾਂ ਨੂੰ ਫੂਲ ਮਖਾਣਿਆਂ ਨੂੰ ਇਹਦੇ ਵਿੱਚ ਪਾ ਲਿਆ। ਜੀ ਆਪਾਂ ਇਹਨਾਂ ਨੂੰ ਫਰਾਈ ਪੈਨ 'ਚ ਪਾ ਲਿਆ ਫੂਲ ਮਖਾਣਿਆਂ ਨੂੰ ਤੇ ਸਿਮ ਗੈਸ ਤੇ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ। ਇਹਨਾਂ ਨੂੰ ਰੋਸਟ ਕਰਨ ਨੂੰ ਇੱਕ ਮਿੰਟ ਲੱਗਣਾ ਵਾ ਇੱਕ ਕੌਲੀ ਨੂੰ। ਇਹਦਾ ਜੇ ਆਪਾਂ ਬਾਜ਼ਾਰੋਂ ਬੂੰਦੀ ਵਗੈਰਾ ਲੈ ਕੇ ਆਉਂਦੇ ਆ, ਉਹ ਪਤਾ ਨਹੀਂ ਕਿੰਨੇ ਕੁ ਚਿਰ ਦੀ ਬਣੀ ਹੁੰਦੀ ਆ ਬੂੰਦੀ, ਤੇ ਇਸ ਕਰਕੇ ਉਹ ਵੀ ਮਤਲਬ ਕਿ ਇੱਦਾਂ ਹੀ ਕ੍ਰਿਸਪੀ ਹੁੰਦੀ ਆ, ਮਤਲਬ ਕਿ ਬੂੰਦੀ ਬਣੀ ਹੋਈ, ਤੇ ਉਹ ਫਰਾਈ ਕੀਤੀ ਵੀ ਹੁੰਦੀ ਆ। ਤੇ ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਕੇ ਫੂਲ ਮਖਾਣਾ ਦਾ ਜਿਹੜਾ ਹੈਗਾ ਨਾ ਰਾਇਤਾ, ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਕਿਤੇ ਵੀ ਬੂੰਦੀ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਬਣਦਾ ਵਾ ਤੇ ਹੈਲਥੀ ਵੀ ਆ, ਮਤਲਬ ਕਿ ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਭਰਪੂਰ ਹੁੰਦਾ ਤੇ ਫਾਈਬਰ ਵੀ ਹੁੰਦਾ ਵਾ। ਜੀ। ਆਪਣੇ ਜਦੋਂ ਫੂਲ ਮਖਾਣੇ ਭੁੱਜ ਉਹ ਜੀ ਆਪਣੇ ਫੂਲ ਮਖਾਣੇ ਭੁੱਜ ਗਏ ਆ, ਇਹਨਾਂ ਨੂੰ ਤੋੜ ਕੇ ਦੇਖ ਲਓ, ਜਿੱਦਾਂ ਬੂੰਦੀ ਇੱਦਾਂ ਟੁੱਟਦੀ ਹੁੰਦੀ ਆ ਨਾ, ਇੱਦਾਂ ਹੀ ਟੁੱਟਣੇ ਚਾਹੀਦੇ ਆ, ਇੱਦਾਂ ਟੁੱਟਣੇ ਚਾਹੀਦੇ ਆ। ਕੁਛ ਠੰਡੇ ਹੋ ਕੇ ਵੀ ਕ੍ਰਿਸਪੀ ਹੋ ਜਾਂਦੇ ਆ। ਇਹਨਾਂ ਨੂੰ ਆਪਾਂ ਠੰਡੇ ਹੋਣ ਲਈ ਰੱਖ ਦਿੰਨੇ ਆ। ਗੈਸ ਨੂੰ ਬੰਦ ਕਰ ਦਿਓ। ਫੁੱਲ ਮਖਾਣਿਆਂ ਨੂੰ ਠੰਡੇ ਹੋਣ ਦੇਈਏ ਜਦ ਤੱਕ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਆਪਾਂ ਤਿੰਨ ਕੌਲੀਆਂ ਦਹੀਂ ਦੀਆਂ ਲਈਆਂ ਸੀ, ਹੁਣ ਆਪਾਂ ਇਹਨੂੰ ਫੈਂਟ ਲਈਏ। ਆਪਾਂ ਫੁੱਲ ਮਖਾਣੇ ਨੂੰ ਭੁੰਨ ਕੇ ਪਾਸੇ ਕਰਕੇ ਰੱਖਤਾ, ਉਹ ਠੰਡੇ ਹੁੰਦੇ ਆ। ਠੰਡੇ ਹੋ ਕੇ ਥੋੜ੍ਹੇ ਜਿਹੇ ਕ੍ਰਿਸਪੀ ਹੋਰ ਹੋ ਜਾਣਗੇ, ਜਿੱਦਾਂ ਬੂੰਦੀ ਹੁੰਦੀ ਆ। ਬੂੰਦੀ ਨੂੰ ਆਪਾਂ ਬਾਜ਼ਾਰਾਂ ਲੈ ਬਾਜ਼ਾਰੋਂ ਲੈ ਕੇ ਆਉਂਦੇ ਆ, ਪਤਾ ਨਹੀਂ ਉਹ ਕਿੰਨੇ ਚਿਰ ਦੀ ਬਣੀ ਹੁੰਦੀ ਆ ਤੇ ਬਾਕੀ ਡੀਪ ਫਰਾਈ ਹੋਈ ਹੁੰਦੀ ਆ। ਇਸ ਲਈ ਤੁਸੀਂ ਗਰਮੀਆਂ ਦੇ ਵਿੱਚ ਡੀਪ ਫਰਾਈ ਹੋਈਆਂ ਚੀਜ਼ਾਂ ਥੋੜ੍ਹੀਆਂ ਘੱਟ ਖਾਇਓ। ਜਿੱਦਾਂ ਆਪਾਂ ਘੀਆ ਦਾ ਰਾਇਤਾ ਵਗੈਰਾ ਵੀ ਆਪਾਂ ਪਾਣੀ 'ਚ ਉਬਾਲ ਕੇ ਬਣਾ ਲੈਂਦੇ ਹਾਂ, ਆਪਾਂ ਤੁਸੀਂ ਆਹ ਫੂਲ ਮਖਾਣੇ ਦਾ ਰਾਇਤਾ ਵੀ ਬਣਾ ਸਕਦੇ ਆ ਤੇ ਹੋਰ ਤੁਸੀਂ ਫਰੂਟ ਵਗੈਰਾ ਪਾ ਕੇ ਵੀ ਰਾਇਤਾ ਬਣਾ ਸਕਦੇ, ਆਲੂ ਦਾ ਰਾਇਤਾ ਵੀ ਬਣਾ ਸਕਦੇ ਆ। ਤੇ ਫੂਲ ਮਖਾਣੇ ਦਾ ਰਾਇਤਾ ਬਹੁਤ ਹੀ ਹੈਲਥੀ ਹੈ, ਇਹ ਕੈਲਸ਼ੀਅਮ ਤੇ ਫਾਈਬਰ ਭਰਪੂਰ ਹੁੰਦਾ ਵਾ। ਇਹ ਇੱਕ ਮੀਲ ਦੇ ਤੌਰ ਤੇ ਵੀ ਖਾਧਾ ਜਾਂਦਾ ਵਾ। ਇਹ ਕੋਈ ਆਪਣਾ ਡਾਈਟ ਪਲਾਨ ਆ ਜਾਂ ਕੋਈ ਜਿਮ ਵਗੈਰਾ ਦਾ ਕਰਦਾ ਵਾ ਜਾਂ ਕੋਈ ਡਾਈਟ ਤੇ ਡਾਈਟ ਚਾਰਟ ਦੇ ਮੁਤਾਬਕ ਚੱਲਦਾ ਵਾ, ਸੋ ਵੇਖਦੇ ਤੇ ਇਹ ਇੱਕ ਮੀਲ ਵੀ ਹੈ, ਹੈਵੀ ਮੀਲ ਬਣ ਜਾਂਦਾ ਸਮਾਂ ਜੀ। ਲਓ ਜੀ, ਆਪਣਾ ਦਹੀਂ ਫੈਂਟਿਆ ਗਿਆ, ਇਹਨੂੰ ਆਪਾਂ ਪਾਸੇ ਕਰ ਦਿੰਦੇ ਆ। ਤੇ ਉਸ ਤੋਂ ਅੱਗੇ ਆਪਾਂ ਜੀ ਪੁਦੀਨੇ ਦਾ ਤਾਜ਼ਾ ਪੁਦੀਨਾ ਲੈ ਲਿਆ। ਜੇ ਤੁਹਾਡੇ ਕੋਲ ਤਾਜ਼ਾ ਪੁਦੀਨਾ ਨਹੀਂ ਹੈਗਾ ਤਾਂ ਸੁੱਕਾ ਪੁਦੀਨਾ ਵੀ ਵਰਤ ਸਕਦੇ ਇਹਦੇ ਵਿੱਚ ਤੁਸੀਂ। ਬਸ ਇੱਕ ਹਰੀ ਮਿਰਚ ਲੈ ਲਈ ਆ, ਕਿਉਂਕਿ ਆਪਾਂ ਇਹਦੇ ਵਿੱਚ ਤਿੰਨੇ ਮਿਰਚਾਂ ਦਾ ਇਸਤੇਮਾਲ ਕਰਾਂਗੇ, ਲਾਲ ਵੀ ਤੇ ਕਾਲੀ ਵੀ ਤੇ ਹਰੀ ਵੀ। ਇੱਕ ਮਿਰਚ ਲੈ ਲਈ ਹੈ ਜੀ। ਥੋੜ੍ਹੀਆਂ ਜਿਹੀਆਂ ਪੱਤੀਆਂ ਅਸੀਂ ਪੁਦੀਨੇ ਦੀਆਂ ਤਾਜ਼ੀਆਂ ਪੱਤੀਆਂ ਲੈ ਲਈਆਂ। ਤੇ ਪੁਦੀਨਾ ਗਰਮੀਆਂ ਦੇ ਵਿੱਚ ਬਹੁਤ ਵਧੀਆ ਹੁੰਦਾ ਵਾ, ਕਿਉਂਕਿ ਤੁਸੀਂ ਗਮਲੇ 'ਚ ਵੀ ਲਾ ਲਓ ਤਾਂ ਉਹ ਆਪਣੇ ਪਰਿਵਾਰ ਲਈ ਮੁੱਕਦਾ ਨਹੀਂ ਉਹ। ਤੇ ਨਹੀਂ ਤਾਂ ਤਿੰਨ ਚਾਰ ਗੁੱਟੀਆਂ ਲਿਆ ਕੇ ਬਾਜ਼ਾਰੋਂ ਤਾਂ ਤੁਸੀਂ ਉਹਨੂੰ ਸੁਕਾ ਕੇ ਵੀ ਰੱਖ ਸਕਦੇ ਆ। ਸੁੱਕਾ ਪੁਦੀਨਾ ਵੀ ਦਹੀਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਵਾ। ਜੀ ਅਸੀਂ ਅੱਜ ਪੁਦੀਨਾ ਤਾਜ਼ਾ ਧੋ ਕੇ ਲਿਆ ਵਾ ਤੇ ਇਹਨੂੰ ਫਿਰ ਇਹਦੀ ਇੱਕ ਚਟਨੀ ਬਣਾਉਣੀ ਆ ਆਪਾਂ ਪੁਦੀਨੇ ਦੀ ਤੇ ਹਰੀ ਮਿਰਚ ਦੀ। ਇਹ 'ਚ ਨਮਕ ਨਹੀਂ ਪਾਉਣਾ ਗਾ ਆਪਾਂ। ਨਮਕ ਇਹਦਾ ਸਿਰਫ ਨਮਕ ਉਦੋਂ ਹੀ ਪਾਉਣਾ ਜਦੋਂ ਆਪਾਂ ਖਾਣਾ ਵਾ, ਪਹਿਲਾਂ ਪਾ ਕੇ ਨਹੀਂ ਨਮਕ ਰੱਖਣਾ ਵਾ। ਪਹਿਲਾਂ ਪਾ ਕੇ ਨਮਕ ਰੱਖਣ ਦੇ ਨਾਲ ਨਾ ਕਈ ਵਾਰੀ ਦਹੀਂ ਖੱਟਾ ਹੋ ਜਾਂਦਾ। ਜਦੋਂ ਆਪਾਂ ਪੁਦੀਨੇ ਦੀ ਚਟਨੀ ਕੁੱਟਦੇ ਹੁੰਦੇ ਆ, ਇੱਕ ਮਿਰਚ ਪਾ ਕੇ ਇਹਦੇ 'ਚ ਨਮਕ ਨਾ ਪਾਇਓ, ਮਿਰਚ ਤੇ ਪੁਦੀਨੇ ਨੂੰ ਕੁੱਟਣਾ। ਬਸ ਆਪਾਂ ਇੱਕ ਚਮਚੀ ਇਹਦਾ ਲੈਣਾ ਵਾ। ਤੇ ਇਹਦੇ ਵਿੱਚ ਆਪਾਂ ਬਾਕੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿਆਂਗੇ ਇਹਦੇ 'ਚ। ਆਪਾਂ ਜਦੋਂ ਵੀ ਲੱਸੀ ਬਣਾਉਣੀ, ਆਪਾਂ ਪਾਣੀ ਦਾ ਇਸਤੇਮਾਲ ਕਰਦੇ ਹਾਂ, ਆਪਾਂ ਦੁੱਧ ਦਾ ਨਹੀਂ ਇਸਤੇਮਾਲ ਕਰਦੇ ਹੁੰਦੇ ਲੱਸੀ ਬਣਾਉਣ ਵੇਲੇ। ਇਸ ਕਰਕੇ ਆਪਾਂ ਇਹਦੇ ਰਾਇਤੇ ਵਿੱਚ ਵੀ ਪਾਣੀ ਹੀ ਪਾਵਾਂਗੇ ਤਾਂ ਕਿ ਫੂਲ ਮਖਾਣਿਆਂ ਨੇ ਵੀ ਥੋੜ੍ਹਾ ਜਿਹਾ ਇਹਨੂੰ ਗਾੜਾ ਕਰਨਾ ਦਹੀਂ ਨੂੰ। ਲਓ ਜੀ, ਹੁਣ ਆਪਣੇ ਫੂਲ ਮਖਾਣੇ ਠੰਡੇ ਹੋ ਗਏ ਆ ਤੇ ਆਪਾਂ ਫੂਲ ਮਖਾਣੇ ਵੀ ਇਹਦੇ ਵਿੱਚ ਪਾ ਦੇਣੇ ਆ। ਫੂਲ ਮਖਾਣੇ ਪਾਉਣ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਉਣੀ ਆ। ਇਹ ਤੁਸੀਂ ਆਪਦੇ ਲੋੜ ਅਨੁਸਾਰ ਪਾ ਦਿਓ ਜਿੰਨਾ ਕੁ ਤੁਹਾਡਾ ਦਹੀਂ ਆ। ਅਸੀਂ ਥੋੜ੍ਹੀ ਜਿਹੀ ਇਹਦੇ ਵਿੱਚ ਲਾਲ ਮਿਰਚ ਪਾਉਣ ਲੱਗੇ ਆ ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣ ਲੱਗੇ ਹਾਂ। ਜਿਹਨੂੰ ਅਸੀਂ ਲਾਲ ਮਿਰਚ ਨੂੰ ਤੇ ਕਾਲੀ ਮਿਰਚ ਨੂੰ ਵਿੱਚ ਮਿਕਸ ਕਰ ਲਿਆ। ਪਹਿਲਾਂ ਆਪਾਂ ਇੱਕ ਹਰੀ ਮਿਰਚ ਪਾਈ ਆ, ਮਿਰਚ ਆਪਾਂ ਤਿੰਨਾਂ ਦਾ ਟੇਸਟ ਦੇਣਾ ਇਹਦੇ 'ਚ। ਤੇ ਹੁਣ ਆਪਣੇ ਫੂਲ ਮਖਾਣੇ ਠੰਡੇ ਹੋ ਗਏ ਆ ਜੀ, ਤੇ ਫੂਲ ਮਖਾਣੇ ਪਾ ਕੇ ਇਹਨੂੰ ਰੱਖ ਦੇਣਾ ਜੀ। ਫੂਲ ਮਖਾਣੇ ਪਾ ਦਿਓ।
ਜਿੱਦਾਂ ਆਪਾਂ ਬੂੰਦੀ ਨੂੰ ਵੀ ਪਹਿਲਾਂ ਪਾ ਕੇ ਰੱਖਦੇ ਹੁੰਦੇ ਆ, ਉਹਨੂੰ ਤਾਂ ਆਪਾਂ ਪਹਿਲਾਂ ਭਿਉਂ ਕੇ ਰੱਖ ਦਿੰਨੇ ਆ। ਇਹਨੂੰ ਆਪਾਂ ਹੁਣ ਦਹੀਂ ਦੇ ਵਿੱਚ ਹੀ ਕਰ ਦਿੱਤਾ। ਇਹਨੂੰ ਦਸ ਮਿੰਟ ਲਈ ਆਪਾਂ ਫਰਿੱਜ ਵਿੱਚ ਰੱਖ ਦੇਣਾ। ਤੇ ਆਪਾਂ ਇਹਦੇ ਵਿੱਚ ਨਮਕ ਤੇ ਭੁੱਜਿਆ ਹੋਇਆ ਜੀਰਾ ਸਭ ਤੋਂ ਲਾਸਟ ਵਿੱਚ। ਤੇ ਜੇ ਆਪਣਾ ਦਹੀਂ ਗਾੜ੍ਹਾ ਹੋ ਗਿਆ ਤਾਂ ਆਪਾਂ ਉਹਨੂੰ ਪਾਣੀ ਪਾ ਕੇ ਹੀ ਪਤਲਾ ਕਰਨਾ ਵਾ, ਨਾ ਕਿ ਦੁੱਧ ਪਾ ਕੇ ਨਹੀਂ ਪਤਲਾ ਕਰਨਾ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਦਹੀਂ ਵਿੱਚ ਕਦੇ ਵੀ ਦੁੱਧ ਨਾ ਪਾਇਓ, ਇਹ ਵਿਰੁੱਧ ਆਹਾਰ ਹੁੰਦਾ ਵਾ। ਲਓ ਜੀ, ਆਪਣਾ ਇਦਾਂ ਦਾ ਰਾਇਤਾ ਇਹ ਬਣਿਆ ਵਾ। ਫਿਰ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਨਮਕ ਤੇ ਆਪਾਂ ਜੀਰਾ ਭੁੱਜਿਆ ਹੋਇਆ ਪਾ ਕੇ। ਜਦ ਤੱਕ ਅਸੀਂ ਜੀਰੇ ਨੂੰ ਭੁੰਨਦੇ ਆ, ਇਹਨੂੰ ਫਰਿੱਜ ਵਿੱਚ ਦਸ ਮਿੰਟ ਲਈ ਰੱਖਦੇ ਆ। ਇਹਨੂੰ ਦਸ ਮਿੰਟ ਹੋ ਗਏ ਤੇ ਨਾਲੇ ਠੰਡਾ ਹੋ ਗਿਆ ਦਹੀਂ, ਫਰਿੱਜ ਵਿੱਚ ਆਪਾਂ ਰੱਖ ਦਿੱਤਾ ਸੀ। ਤੇ ਹੁਣ ਆਪਾਂ ਇਹਨੂੰ ਕੱਢ ਕੇ ਬਿਲਕੁਲ ਸੌਫਟ ਹੋ ਜਾਂਦੇ ਆ ਇਹ, ਜਿਵੇਂ ਆਪਣੀ ਬੂੰਦੀ ਸੌਫਟ ਹੋ ਜਾਂਦੀ ਆ, ਇਵੇਂ ਫੂਲ ਮਖਾਣੇ ਬਿਲਕੁਲ ਸੌਫਟ ਹੋ ਜਾਂਦੇ ਆ। ਬੂੰਦੀ ਇੰਨੀ ਹੈਲਥੀ ਨਹੀਂ ਹੁੰਦੀਗੀ, ਫੂਲ ਮਖਾਣੇ ਹੈਲਥੀ ਹੁੰਦੇ ਆ। ਇਹ ਰਾਇਤਾ ਤੁਸੀਂ ਜ਼ਰੂਰ ਹਫ਼ਤੇ ਵਿੱਚ ਦੋ ਤਿੰਨ ਦਿਨ ਜ਼ਰੂਰ ਖਾਓ, ਬੱਚਿਆਂ ਨੂੰ ਵੀ ਖਵਾਓ ਤੇ ਆਪ ਵੀ ਖਾਓ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਿੰਦੇ ਆ ਕਿਉਂਕਿ ਅਸੀਂ ਹੁਣ ਖਾਣਾ ਵਾ। ਲਓ ਜੀ, ਹੁਣ ਅਸੀਂ ਸਵਾਦ ਅਨੁਸਾਰ ਆਪਦਾ ਨਮਕ ਪਾ ਲੈਣੇ ਆ ਤਿੰਨ, ਤੇ ਭੁੱਜਿਆ ਹੋਇਆ ਜੀਰਾ ਪਾ ਲੈਣੇ ਜੀ। ਜੇ ਤੁਹਾਡੇ ਕੋਲ ਹਰਾ ਪੁਦੀਨਾ ਨਹੀਂ ਹੈਗਾ ਤਾਂ ਤੁਸੀਂ ਸੁੱਕਾ ਪੁਦੀਨਾ ਵੀ ਪਾ ਸਕਦੇ ਆ। ਲਓ ਜੀ, ਆਪਣਾ ਗਰਮੀਆਂ ਦਾ ਠੰਡਾ ਠਾਰ ਪੂਰਾ ਹੈਲਥੀ ਤਾਕਤਵਰ ਰਾਇਤਾ ਤਿਆਰ ਬਣ ਕੇ ਤਿਆਰ ਹੋ ਗਿਆ। ਦੇਖੋ ਜੀ, ਕਿੰਨਾ ਸੋਹਣਾ ਬਣਿਆ ਤੇ ਕਿੰਨਾ ਸੋਹਣਾ ਇਹਦਾ ਪੁਦੀਨੇ ਦੇ ਨਾਲ ਹਰਾ ਕਲਰ ਆ ਗਿਆ। ਤੁਸੀਂ ਵੀ ਗਰਮੀਆਂ ਦੇ ਵਿੱਚ ਇਹ ਰਾਇਤਾ ਜ਼ਰੂਰ ਬਣਾਇਓ ਤੇ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਨੂੰ ਇਹ ਰਾਇਤਾ ਕਿੱਦਾਂ ਦਾ ਲੱਗਿਆ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।